ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ ਸਾਡੇ ਟਾਈਗਰ ਪੰਜਾਬ ਨਿਊਜ਼ ਚੈਨਲ ਦੀ ਟੀਮ ਵੱਲੋਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਆਏ ਦਿਨ ਇੱਕ ਮੀਟਿੰਗ ਕਰਦੇ ਰਹਿੰਦੇ ਹਾਂ ਆਪਸ ਵਿੱਚ। ਉਹਦੇ ਬਾਰੇ ਵਿੱਚ ਅੱਜ ਫੇਰ ਅਸੀਂ ਦੁਬਾਰਾ ਨਵੀਂ ਇੱਕ ਚਰਚਾ ਦਾ ਵਿਸ਼ਾ ਲੈ ਕੇ ਆਏ ਹਾਂ। ਕੀ ਚਰਚਾ ਹੈ ਉਹ? ਉਹ ਚਰਚਾ ਹੈ ਜਿਵੇਂ ਹੁਣੇ ਹੁਣੇ ਹਾਲ ਦੀ ਘੜੀ ਅਜੇ ਕੁਝ ਦਿਨ ਪਹਿਲਾਂ ਹੀ ਜਿਮਨੀ ਚੋਣਾਂ ਹੋ ਕੇ ਹਟੀਆਂ ਪੰਜਾਬ ਦੇ ਵਿੱਚ। ਉਸੇ ਸੰਬੰਧੀ ਨਾਲ ਦੀ ਨਾਲ ਹੀ ਕਾਰਪੋਰੇਸ਼ਨ ਚੋਣਾਂ ਜਿਹੜੀਆਂ ਰੱਖ ਲਈਆਂ ਗਈਆਂ ਸਰਕਾਰ ਵੱਲੋਂ, ਜਿਹੜੀਆਂ ਕਿ ਪਿਛਲੇ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਸੀ। ਉਹਦੇ ਬਾਰੇ ਅੱਜ ਸਾਡੇ ਸੀਨੀਅਰ ਪੱਤਰਕਾਰ ਸਾਹਿਬ ਸਰਦਾਰ ਜੀ SATNAM SINGH ਜੀ ਆਪਣੇ ਨਾਲ ਜੁੜ ਚੁੱਕੇ ਆ। ਇਹਨਾਂ ਨਾਲ ਗੱਲ ਕਰਦੇ ਆ ਵੀ ਜਿਹੜੀਆਂ ਜਿਮਨੀ ਚੋਣਾਂ ਹੈ ਉਹਨਾਂ ਬਾਰੇ ਦੱਸੋ, ਕਿਉਂਕਿ ਆਪਾਂ ਜਿੱਥੇ ਬੈਠੇ ਆ ਆਪਾਂ ਉਸ ਜਗ੍ਹਾ ਦੀ ਹੀ ਗੱਲ ਕਰਾਂਗੇ। ਆਪਾਂ ਬਰੀਵਾਲਾ ਮੰਡੀ ਦੀ ਗੱਲ ਕਰਾਂਗੇ, ਜਿਹੜਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਹੈ ਬਰੀਵਾਲਾ ਮੰਡੀ। ਇਸ ਮੰਡੀ ਬਾਰੇ ਹੀ ਗੱਲ ਕਰਾਂਗੇ। ਇਸ ਮੰਡੀ ਵਿੱਚ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਵੀ ਚਾਰੇ ਧਿਰਾਂ ਹੀ ਜਿਹੜੀਆਂ ਇਲੈਕਸ਼ਨ ਲੜ ਰਹੀਆਂ। ਚਾਰੇ ਧਿਰਾਂ ਕੌਣ ਹੈ? ਕਾਂਗਰਸ, ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਪਾਰਟੀ ਔਰ ਬੀਜੇਪੀ। ਔਰ ਨਾਲ ਨਾਲ ਇਹਨਾਂ ਦੇ ਨਾਲ ਨਾਲ ਚਾਰਾਂ ਧਿਰਾਂ ਦੇ ਨਾਲ ਨਾਲ ਆਜ਼ਾਦ ਉਮੀਦਵਾਰ ਵੀ ਇਸ ਚੋਣ ਦਾ ਹਿੱਸਾ ਬਣ ਰਹੇ ਆ। ਇਸ ਬਾਰੇ ਸਤਨਾਮ ਜੀ ਨਾਲ ਗੱਲਬਾਤ ਕਰਾਂਗੇ ਵੀ ਤੁਹਾਨੂੰ ਕੀ ਲੱਗਦਾ ਕੌਣ ਬਾਜੀ ਮਾਰੇਗਾ, ਕੌਣ ਜਿਹੜਾ ਹੈਗਾ ਇਹ ਮੈਦਾਨ ਵਿੱਚ ਜਿਹੜਾ ਉਤਰੇਗਾ, ਪੰਜੇ ਧਿਰਾਂ ਉਤਰਨੀਆਂ, ਪੰਜਾਂ ਵਿੱਚੋਂ ਕੌਣ ਜਿਹੜਾ ਹੈਗਾ ਵੀ ਫਤਿਹ ਕਰੇਗਾ ਜੰਗ ਦੀ, ਇਹ ਜੰਗ ਹੀ ਇੱਕ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਨਾਮ ਜੀ, ਜਿਵੇਂ ਮੈਂ ਹੁਣੇ ਹੁਣੇ ਦਰਸ਼ਕਾਂ ਨੂੰ ਦੱਸ ਕੇ ਹਟਿਆ ਵੀ ਕਾਰਪੋਰੇਸ਼ਨ ਦੀਆਂ ਚੋਣਾਂ ਜਿਹੜੀਆਂ ਆ ਗਈਆਂ, ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਵੀ 21 ਦਸੰਬਰ ਨੂੰ ਚੋਣਾਂ ਦੀ ਜਿਹੜੀ ਡੇਟ ਨਿਸ਼ਚਿਤ ਕਰ ਲਈ ਗਈ ਹੈ।
ਜੀ ਜੀ।
ਤੁਹਾਨੂੰ ਕੀ ਲੱਗਦਾ ਹੈ, ਜਿਵੇਂ ਮੈਂ ਹੁਣੇ ਹੀ ਦੱਸਿਆ ਹਾਲ ਦੀ ਘੜੀ ਵਿੱਚ ਵੀ ਚਾਰੇ ਧਿਰਾਂ ਦੇ ਨਾਲ ਨਾਲ ਪੰਜਵੀਂ ਧਿਰ ਜਿਹੜੀ ਆਜ਼ਾਦ ਉਮੀਦਵਾਰ ਉਹ ਵੀ ਚੋਣ ਮੈਦਾਨ ਵਿੱਚ ਨਿੱਤਰਿਆ, ਤੁਹਾਨੂੰ ਕੀ ਲੱਗਦਾ ਹੈ ਪੰਜਾਂ ਵਿੱਚੋਂ ਕੌਣ ਬਾਜੀ ਮਾਰੇਗਾ ਬਰੀਵਾਲਾ ਮੰਡੀ ਦੇ ਵਿੱਚ ਖਾਸ ਕਰਕੇ?
ਹੂੰ ਹੂੰ ਦੇਖੋ ਪ੍ਰਦੀਪ ਜੀ, ਮੈਨੂੰ ਲੱਗਦਾ ਵੀ ਤੁਸੀਂ ਜਦੋਂ ਵੀ ਕੋਈ ਵਿਸ਼ਾ ਹੁੰਦਾ ਹੈ, ਸਭ ਤੋਂ ਪਹਿਲਾਂ ਇੰਟਰਵਿਊ ਅਤੇ ਸਵਾਲ ਜਿਹੜਾ ਉਹ ਪਹਿਲਾਂ ਕਰਦੇ ਹੋ ਤੁਸੀਂ ਇਸ ਸਟੂਡੀਓ ਦੇ ਵਿੱਚ। ਇਹ ਸਵਾਲ ਤੁਹਾਡਾ ਬਹੁਤ ਵਧੀਆ ਹੈ ਵੀ ਇੱਥੇ ਜਦੋਂ ਤੋਂ ਅਸੀਂ ਇਸ ਪੱਤਰਕਾਰੀ ਲਾਈਨ ਦੇ ਵਿੱਚ ਆਏ ਉਦੋਂ ਤੋਂ ਦੇਖਿਆ, ਭਾਵੇਂ ਪਾਰਟੀ ਹੋਵੇ ਇੰਟਰਨੈਸ਼ਨਲ, ਭਾਵੇਂ ਪਾਰਟੀ ਹੋਵੇ ਖੇਤਰੀ
ਜੀ, ਜੀ,
ਛੋਟੀਆਂ ਪਾਰਟੀਆਂ ਹੋਣ, ਅਕਸਰ ਇਹ ਨਗਰ ਕੌਂਸਲ, ਗ੍ਰਾਮ ਪੰਚਾਇਤ, ਇਹ ਛੋਟੀਆਂ ਇਲੈਕਸ਼ਨਾਂ ਦੇ ਵਿੱਚ ਆਉਂਦੀਆਂ ਹੈ। ਜਾਣੀ ਕਿ ਇਹਨਾਂ ਨੂੰ ਆਪਾਂ ਪਿੰਡਾਂ ਦੀ ਅਦਾਲਤ ਕਹਿ ਸਕਦੇ ਹਾਂ, ਜਿਹੜੀਆਂ ਇਹ ਚੋਣਾਂ ਹੈ ਜੀ।
ਬਿਲਕੁਲ।
ਭਲਾ ਉਹ ਪੰਚਾਇਤੀ ਚੋਣਾਂ ਹੋਣ, ਭਾਵੇਂ ਨਗਰ ਕੌਂਸਲ ਚੋਣਾਂ ਹੋਣ ਜੀ। ਤੇ ਦੂਸਰੀ ਗੱਲ ਤੁਸੀਂ ਇਸ ਮੈਂ ਦਰਸ਼ਕਾਂ ਨੂੰ ਦੱਸ ਦੇਵਾਂ ਵੀ ਜਿਹੜਾ ਇਹਨਾਂ ਦੇ ਸਵਾਲ ਕਰਨ ਦਾ ਤਰੀਕਾ ਹੈ ਨਾ, ਉਹ ਤਰੀਕਾ ਹੈਗਾ ਵੀ ਨਗਰ ਕੌਂਸਲ ਮੰਡੀ ਬਰੀਵਾਲਾ ਦੇ ਨਗਰ ਕੌਂਸਲ ਪ੍ਰਧਾਨ ਦਾ ਵੀ ਕਿਸ ਪਾਰਟੀ ਦੇ ਰੂਪ ਵਿੱਚ ਉਹ ਦਫ਼ਤਰ ਤੇ ਕਬਜ਼ਾ ਹੋਵੇਗਾ, ਵੀ ਜਿੱਤ ਹਾਸਲ ਕਰੇਗੀ, ਜਿਹਦੀ ਮੈਂ ਅੱਗੇ ਜਾ ਕੇ ਹੁਣ ਵਿਆਖਿਆ ਕਰਦਾ ਜੀ। ਅੱਛਾ ਪ੍ਰਦੀਪ ਜੀ, ਗੱਲ ਇਹ ਆ, ਮੈਂ ਤੁਹਾਡੇ ਨਾਲ ਨਾਲ ਦਰਸ਼ਕਾਂ ਨੂੰ ਵੀ ਇਹ ਦੱਸ ਦੇਣਾ ਚਾਹੁੰਦਾ ਵੀ ਜਦੋਂ ਤੋਂ ਲੈ ਕੇ ਸਾਡੀ ਸੁਰਤ ਸੰਭਲੀ ਨਾ, ਅਸੀਂ ਪੱਤਰਕਾਰੀ ਲਾਈਨ ਦੇ ਵਿੱਚ ਆਏ, ਇੱਥੇ ਬਹੁਤਾਤਰ ਇਹ ਦੇਖਿਆ ਵੀ ਇੱਕ ਖੇਤਰੀ ਮੰਡੀ ਆ ਛੋਟੀ, ਸਬ ਤਹਿਸੀਲ ਮੰਡੀ ਵਾਲਾ ਹੁਣੇ ਹੀ ਬਣੀ, ਪਹਿਲਾਂ ਮੰਡੀ ਬਰੀਵਾਲਾ ਹੁੰਦੀ ਸੀ ਇਹ।
ਹਾਂਜੀ,
ਇੱਥੇ ਕੀ ਹੁੰਦਾ ਹੈ ਜੀ, ਸਰਕਾਰ ਭਾਵੇਂ ਕੋਈ ਵੀ ਹੋਵੇ, ਵੀ ਇਹਨੂੰ ਤੁਸੀਂ ਇੱਕ ਤਰਾਸਦੀ ਕਹਿ ਲਓ, ਇਹਨੂੰ ਤੁਸੀਂ ਇੱਕ ਵੀ ਸਰਮਾਇਆਦਾਰੀ ਕਹਿ ਲਓ, ਇੱਥੇ ਪਾਰਟੀਬਾਜ਼ੀ ਦਾ ਇਸ ਇਲੈਕਸ਼ਨ 'ਚ ਆਣ ਕੇ ਕੋਈ ਸਵਾਲ ਨਹੀਂ ਰਹਿ ਜਾਂਦਾ ਜੀ। ਤੁਸੀਂ ਪੁੱਛੋਗੇ ਕਿਉਂ ਨਹੀਂ ਰਹਿ ਜਾਂਦਾ?
ਜੀ।
ਇਸ ਕਰਕੇ ਨਹੀਂ ਰਹਿ ਜਾਂਦਾ ਜੀ, ਇੱਥੋਂ ਇੱਕ ਮੰਨ ਲਓ ਜਿਹੜਾ ਵੀ ਨਗਰ ਕੌਂਸਲ ਦਾ ਪ੍ਰਧਾਨ ਬਣਨਾ ਚਾਹੁੰਦਾ, ਉਹ ਸਾਰੇ ਐਮਸੀਆਂ ਨੂੰ ਕਹਿ ਦਿੰਦਾ ਹੈ ਵੀ ਖਰਚਾ ਜਿਹੜਾ ਉਹ ਮੈਂ ਲਾਊਂਗਾ, ਤੇ ਜਦੋਂ ਤੁਸੀਂ ਐਮਸੀ ਬਣ ਗਏ, ਤੁਸੀਂ ਮੈਨੂੰ ਪ੍ਰਧਾਨਗੀ ਦੀ ਸਪੋਰਟ ਦੇਣੀ ਹੋਊਗੀ ਜੀ।
ਅੱਛਾ।
ਇਸ ਕਰਕੇ ਉਹ ਵੱਡੇ ਵੱਡੇ ਜਿਹੜੇ ਧਨਾਢ ਲੋਕ ਆ, ਉਹ ਸਿਆਸੀ ਤੇ ਬਿਨਾਂ ਸਿਆਸੀ ਕੰਮ ਕੀਤੇ ਇੱਕ ਸਰਮਾਏ ਦੇ ਜ਼ੋਰ ਤੇ ਹੁਣ ਤੱਕ ਇਹ ਨਗਰ ਕੌਂਸਲ ਜਿਹੜਾ ਦਫ਼ਤਰ ਆ ਬਰੀ ਵਾਲਾ, ਇਹਦੇ ਉੱਤੇ ਕਾਬਜ ਹੁੰਦੇ ਆ ਰਹੇ ਆ। ਉੱਥੇ ਇਹ ਸਵਾਲ ਨਹੀਂ ਕਦੇ ਮੈਂ ਦੇਖਿਆ ਵੀ ਸਰਕਾਰ ਭਾਵੇਂ ਖੇਤਰੀ ਪਾਰਟੀ ਦੀ ਹੋਵੇ ਜਾਂ ਕਾਂਗਰਸ ਜਾਂ ਇੱਕ ਵਿਸ਼ਵ ਭਰ ਦੀ ਜਿਹੜੀ ਹੈਗੀ, ਆਪਾਂ ਅੱਗੇ ਗੱਲ ਕੀਤੀ ਆ ਵੀ ਪਾਰਟੀ ਕੇਂਦਰੀ ਹੋਵੇ ਜਾਂ ਕੋਈ ਵੱਡੀ ਪਾਰਟੀ ਆ, ਪਰ ਇੱਥੇ ਆਣ ਕੇ ਪੈਸੇ ਵਾਲਾ ਹੀ ਨਗਰ ਕੌਂਸਲ ਦਾ ਪ੍ਰਧਾਨ ਬਣਦਾ, ਹਾਲਾਂਕਿ ਪਾਰਟੀ ਨੂੰ ਕੋਈ ਜਗ੍ਹਾ ਨਹੀਂ ਦਿੱਤੀ ਜਾਂਦੀ, ਕਿਉਂਕਿ ਉਹ ਇਸ ਤਰ੍ਹਾਂ ਹੀ ਮੈਂ ਅੱਗੇ ਜ਼ਿਕਰ ਜਿਵੇਂ ਕੀਤਾ ਹੈ ਨਾ, ਉੱਥੇ ਜਾ ਕੇ ਉਹ ਕੋਈ ਐਮਸੀ ਮੰਨ ਲਓ ਵੀ ਪੈਸੇ ਲਾਉਣ ਦੇ ਹੁੰਦਾ ਨਹੀਂ ਗਾ ਜੀ, ਵੋਟ ਬੈਂਕ ਉਹਦੇ ਕੋਲੇ ਜ਼ਿਆਦਾ ਹੈ, ਉਹਨੂੰ ਫਿਰ ਅਖੀਰ ਦੇ ਵਿੱਚ ਇੱਥੇ ਸਭ ਤੋਂ ਪਹਿਲਾਂ ਇਹ ਪਿਰਤ ਕਿਸ ਬੰਦੇ ਨੇ ਪਾਈ ਸੀ, ਮੈਂ ਉਹ ਵੀ ਦੱਸ ਦਿੰਦਾ ਵੀ ਇੱਥੇ ਸੁਖਦਰਸ਼ਨ ਸਿੰਘ ਮਰਾੜ ਸਾਹਿਬ ਹੁੰਦੇ ਸੀ ਜਿਹੜੇ ਜਦੋਂ ਤੋਂ ਉਹ ਸਿਆਸਤ 'ਚ ਆਏ, ਉਹਨਾਂ ਦੀ ਸਾਬਕਾ ਐਮਐਲਏ, ਐਕਸ ਐਮਐਲਏ, ਤੇ ਉਹਨਾਂ ਦੇ ਵੱਲੋਂ ਇਹ ਪਿਰਤ ਪਾਈ ਗਈ ਸੀ ਵੀ ਸਭ ਤੋਂ ਪਹਿਲਾਂ ਤਾਂ ਉਹ ਜਿਹੜੇ ਐਮਸੀ ਦੇ ਚਾਹਵਾਨ ਸੀ, ਉਹਨਾਂ ਨੂੰ ਪਹਿਲਾਂ ਹੀ ਪੈਸੇ ਦੇ ਕੇ ਚੋਣ ਲੜਾ ਲੈਂਦੇ ਸੀ।
ਠੀਕ। ਲੈ ਜੀ। ਸਾਬਕਾ MLA। ਅੱਛਾ ਜੀ।
ਅੱਛਾ, ਜੇਕਰ ਉਹ ਉਹਨਾਂ ਦੀ ਕੈਦ 'ਚ ਨਹੀਂ ਆਉਂਦਾ ਸੀ ਜਾਂ ਹੋਰ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਸੀ, ਉਹ ਮੁੜ ਕੇ ਕੀ ਕਰਦੇ ਸੀ, ਉਹ ਉਹਨੂੰ ਖਰੀਦ ਕੇ ਕੋਈ ਸਹਿਮਤੀ ਬਣਾ ਕੇ ਫਿਰ ਵੀ ਨਗਰ ਕੌਂਸਲ ਜਿਹੜੀ ਉਹ ਬਿਨਾਂ ਕਿਸੇ ਪਾਰਟੀ ਤੋਂ ਤੇ ਇੱਕ ਹੀ ਡਰਾਮਾ ਕਰਕੇ ਵੀ ਸਾਂਝੀ ਬਣ ਗਈ, ਸਹਿਮਤੀ ਹੋ ਗਈ, ਐਂ ਹੋ ਗਈ, ਪਰ ਉਹ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਸੀ ਉਹ ਬਰੀਵਾਲਾ ਦਾ ਬਣ ਜਾਂਦਾ ਸੀਗਾ। ਇਸ ਕਰਕੇ ਇੱਥੇ ਪਾਰਟੀ ਕੋਈ ਆਈ ਜਾਵੇ, ਪੰਜ ਤੁਸੀਂ ਦੱਸੀਆਂ ਵੀ ਸਾਰੀਆਂ ਚਾਹਵਾਨ ਆ, ਐਂ ਜੋ ਮਰਜ਼ੀ ਕਰ ਲਓ, ਪਰ ਚਾਹਵਾਨ ਜਿਹੜਾ ਮਰਜ਼ੀ ਰਵੇ, ਪਰ ਨਗਰ ਕੌਂਸਲ ਦੇ ਪ੍ਰਧਾਨ ਦਾ ਕਬਜ਼ਾ ਉਹਦਾ ਹੀ ਹੋਣਾ ਹੈ ਜਿਹਦੇ ਕੋਲੇ ਜ਼ਿਆਦਾ ਪੈਸੇ ਆ, ਜਿਹਨੇ ਸਾਰੇ ਲੋੜ ਜੋਗੇ ਐਮਸੀ ਜਿਹੜੇ ਉਹ ਅੱਜ ਤੋਂ ਤਿਆਰ ਕਰ ਲਏ। ਇਹ ਜਿਹੜੀ ਬਰੀਵਾਲਾ ਦੀ ਹੈ ਨਾ ਸਿਆਸਤ ਤੇ ਨਗਰ ਕੌਂਸਲ ਤੇ ਉੱਤੇ ਕਬਜ਼ਾ ਹੈ, ਉਹ ਇਸ ਤਰ੍ਹਾਂ ਦਾ ਰਹਿਣਾ। ਦੂਸਰੇ ਪਾਸੇ ਜਿਹੜੀ ਨਗਰ ਕੌਂਸਲ ਦਫ਼ਤਰ ਦੀ ਕਾਰਗੁਜ਼ਾਰੀ ਆ, ਜਦੋਂ ਤੋਂ ਲੈ ਕੇ ਇਹ ਕੰਮ ਚੱਲਿਆ ਹੈ, ਉਦੋਂ ਤੋਂ ਲੈ ਕੇ ਜਿਹੜੀ ਆ ਨਾ ਉਹ ਪੈਸਾ ਜਿਹੜਾ ਉਹ ਫਿਰ ਕਿੱਥੇ ਜਾ ਕੇ ਲੋਕਾਂ ਦਾ ਨੁਕਸਾਨ ਕਰਦਾ ਹੈ, ਕਿਉਂਕਿ ਉਹ ਉੱਥੇ ਨੁਕਸਾਨ ਕਰਦਾ ਹੈ ਕਿ ਜਿਹੜਾ ਮੰਡੀ ਦਾ ਵਿਕਾਸ ਆ ਉਹ ਰੁਕ ਜਾਂਦਾ ਹੈ, ਸੀਵਰੇਜ ਦੀਆਂ ਪਾਈਪਾਂ ਵੀ ਮਰਜ਼ੀ ਨਾਲ ਕੱਢੀਆਂ ਜਾਂਦੀਆਂ ਹੈ, ਤੇ ਹੋਰ ਜਿਹੜੇ ਕੋਈ ਨਿੱਕਾ ਦੁੱਕਾ ਕੰਮ ਹੁੰਦੇ ਆ ਉਹ ਵੀ ਮਰਜ਼ੀ ਨਾਲ ਕੀਤੇ ਜਾਂਦੇ ਆ, ਕਿਉਂਕਿ ਜਿਹੜਾ ਬੰਦਾ ਪੈਸੇ ਲਾਉਂਦਾ ਉਹਨੇ ਫਿਰ ਮਰਜ਼ੀ ਵੀ ਤਾਂ ਆਪਣੀ ਕਰਨੀ ਆ। ਕਿਉਂਕਿ ਕੋਈ ਉਹ ਹੋਵੇ, ਮਤਲਬ ਐਮਸੀ ਹੋਵੇ ਜਾਂ ਕੋਈ ਉਹਨਾਂ ਨੂੰ ਸਮਰਥਨ ਦਿੱਤਾ ਹੋਵੇ, ਕਿਉਂਕਿ ਉਹਦੀ ਉਸ ਵੇਲੇ ਬਣਨ ਤੋਂ ਪਹਿਲਾਂ ਪਾਵਰ ਜਿਹੜੀ ਉਹ ਖਿੱਚ ਲਈ ਜਾਂਦੀ ਆ, ਉਹ ਮਗਰੋਂ ਬੋਲ ਨਹੀਂ ਸਕਦਾ। ਬਹੁਤ ਵੱਡੇ ਵੱਡੇ ਤਕੜੇ ਗਰਮ ਜਿਹੜੇ ਸੀਗੇ ਐਮਸੀ, ਉਹ ਵੀ ਇੱਥੇ ਆ ਕੇ ਬੋਲਣਾ ਬੰਦ ਕਰ ਦਿੰਦੇ, ਕਿਉਂਕਿ ਉਹਨਾਂ ਦੀ ਅਸਲ 'ਚ ਦਰਅਸਲ ਕਮਜ਼ੋਰੀ ਇਹ ਹੁੰਦੀ ਆ। ਤੇ ਇੱਥੇ ਇਹ ਨਗਰ ਕੌਂਸਲ ਬਰੀਵਾਲਾ ਦੇ ਦਫ਼ਤਰ ਦੀ ਜਿਹੜੀ ਪ੍ਰਧਾਨਗੀ ਆ, ਉਹ ਆਹ ਮਾਇਨੇ ਰੱਖਦੀ ਆ ਵੀ ਜਿਸ ਬੰਦੇ ਨੇ ਪ੍ਰਧਾਨਗੀ ਦੇ ਪੈਸੇ ਲਾਉਣੇ ਆ, ਐਮਸੀ ਮੁਫਤ ਮੰਨਣ ਵਾਸਤੇ ਉਹਨਾਂ ਦੇ ਪੈਸਿਆਂ ਦੀ ਵਰਤੋਂ ਕਰ ਲੈਂਦੇ ਆ, ਐਮਸੀ ਜਿਹੜੇ ਆ ਉਹ ਉਹਦੇ ਪਿੱਛੇ ਚਲੇ ਜਾਂਦੇ ਆ, ਤੇ ਇਸ ਕਰਕੇ ਜਿਹੜਾ ਰਹਿ ਜਾਂਦਾ ਇਕੱਲਾ ਪ੍ਰਧਾਨ ਹੀ, ਤੇ ਪ੍ਰਧਾਨ ਹੁਣ ਵਿਕਾਸ ਕਰ ਲੇ ਨਾ ਕਰ ਲੇ, ਤੇ ਹੁਣ ਜਦੋਂ ਪ੍ਰਧਾਨ ਦੇ ਪਹਿਲਾਂ ਹੀ ਪੈਸੇ ਪ੍ਰਧਾਨ ਨੇ ਲਾ ਤੇ, ਤੇ ਉਹਦੀ ਤਾਂ ਹੁਣ ਉਹਦੀ ਮਰਜ਼ੀ ਆ। ਰੱਬ ਤਰਸੀ ਕੋਈ ਗਲੀ ਦਾ, ਕੋਈ ਗੰਦੀ ਨਾਲੀ ਦਾ ਜਾਂ ਕੋਈ ਕਿਸੇ ਦਾ ਵਿਕਾਸ ਕਰ ਦੇਵੇ ਨਾ ਕਰ ਦੇਵੇ, ਇਹ ਤਾਂ ਉਹਦੀ ਮਰਜ਼ੀ ਆ। ਜਿੰਨਾ ਚਿਰ ਇਹ ਪਿਰਤ ਖਤਮ ਨਹੀਂ ਹੁੰਦੀ, ਓਨਾ ਚਿਰ ਅਸੀਂ ਇਹ ਵੀ ਸੰਕੇਤ ਦੇਣਾ ਚਾਹੁੰਦੇ ਹਾਂ ਬਈ ਇਹ ਜਿਹੜਾ ਹੈਗਾ ਹੈ, ਕਬਜ਼ਾ ਤਾਂ ਜਿਹਦਾ ਮਰਜ਼ੀ ਕਰਵਾ ਲਓ, ਪੈਸੇ ਵਾਲਾ ਕਰ ਜੂ, ਪਰ ਵਿਕਾਸ ਦਾ ਇੱਕ ਡੱਕਾ ਨਹੀਂ ਹੋਣਾ ਬਰੀਵਾਲਾ ਦੇ ਵਿੱਚ।
ਠੀਕ ਹੈ ਸਤਨਾਮ ਜੀ। ਸਤਨਾਮ ਜੀ, ਇੱਕ ਸਵਾਲ ਹੋਰ ਬਣਦਾ।
ਓਕੇ।
ਉਹ ਦੂਜਾ ਸਵਾਲ ਇਹ ਬਣਦਾ ਹੈ, ਕਿਉਂਕਿ ਮੰਡੀ ਬਰੀਵਾਲਾ ਨੂੰ ਜਿੱਥੋਂ ਤੱਕ ਮੈਨੂੰ ਪਤਾ ਅੰਦਾਜ਼ਨ ਕੋਈ 30-40 ਪਿੰਡ ਆਸ-ਪਾਸ ਚਾਰੇ ਪਾਸੇ ਲੱਗਦੇ ਆ।
ਅੱਛਾ, ਉਹ ਸਾਰੇ ਪਿੰਡਾਂ ਨੂੰ ਇਹ ਵੀ ਪਤਾ ਹੈ ਵੀ ਬਾਰਿਸ਼ ਜਾਂ ਜਲੰਧਰ ਹੁੰਦੀ ਹੈ ਤੇ ਜੇ ਸ਼ੈੱਡਾਂ ਥੱਲੇ ਪਾਣੀ ਹੈ, ਉਹ ਪਹਿਲੋਂ ਹੀ ਆ ਜਾਂਦਾ ਹੈ। ਤੁਹਾਨੂੰ ਕੀ ਲੱਗਦਾ ਹੈ, ਕੋਈ ਨਵਾਂ ਪ੍ਰਧਾਨ ਬਣ ਕੇ, ਨਵੇਂ ਐਮਸੀ ਬਣ ਕੇ ਇਹ ਸਮੱਸਿਆ ਦਾ ਹੱਲ ਹੋ ਸਕਦਾ ਹੈ ਜਾਂ ਨਹੀਂ? ਕਿਉਂ? ਕਿਉਂਕਿ 3 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਨੂੰ। ਜੀ। ਸਰਕਾਰਾਂ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ, ਇਕੱਲੇ ਆਮ ਆਦਮੀ ਪਾਰਟੀ ਨੇ ਨਹੀਂ ਕੀਤੇ ਵਾਅਦੇ।
ਜੀ, ਜੀ।
ਬੜੀਆਂ ਸਰਕਾਰਾਂ ਨੇ ਵਾਅਦੇ ਕੀਤੇ, ਜਿੰਨਾ ਚਿਰ ਵੀ 70-75 ਸਾਲਾਂ ਦੀਆਂ ਸਰਕਾਰਾਂ ਆਈ ਜਾਂਦੀਆਂ, ਵਾਅਦੇ ਕਰੀ ਜਾਂਦੀਆਂ। 3 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੀ ਬਰੀਵਾਲਾ ਮੰਡੀ ਦੇ ਵਿੱਚ ਇਸ ਸਮੱਸਿਆ ਤੋਂ ਨਿਜਾਤ ਜਿਹੜੀ ਆ ਨਹੀਂ ਦਵਾਈ ਮੰਡੀ ਬਰੀਵਾਲਾ ਦੇ ਲੋਕਾਂ ਨੂੰ ਖਾਸ ਕਰਕੇ। ਉਹ ਛੱਪੜ ਦਾ ਰੂਪ ਧਾਰ ਲੈਂਦੇ ਆ। ਹੁਣ ਤੁਹਾਨੂੰ ਕੀ ਲੱਗਦਾ ਹੈ ਵੀ ਜਦੋਂ ਨਵਾਂ ਪ੍ਰਧਾਨ ਬਣੇਗਾ, ਕੀ ਇਸ ਸਮੱਸਿਆ ਤੋਂ ਨਿਜਾਤ ਦਵਾ ਪਾਏਗਾ ਮੰਡੀ ਬਰੀਵਾਲਾ ਨੂੰ ਜਾਂ ਨਹੀਂ?
ਅੱਛਾ, ਲਓ ਜੀ, ਇਹਦੇ ਇੱਕ ਸਵਾਲ ਤੁਹਾਡਾ ਤੇ ਮੈਂ ਜਵਾਬ ਇਹਦੇ ਦੋ ਦੇਂਦਾ ਹੈ। ਜੀ। ਵੀ ਜਿਹੜਾ ਮੰਡੀ ਬਰੀਵਾਲਾ 'ਚ ਬਾਰਿਸ਼ ਕਿਤੇ ਹੁੰਦੀ ਆ, ਵੀ ਇੱਥੋਂ ਦੀ ਅਨਾਜ ਮੰਡੀ ਜਿਹੜੀ ਆਪਾਂ ਮੰਡੀ ਦਾ ਦਿਲ ਕਹਿ ਲਈਏ, ਉੱਥੇ ਭੀੜ ਕਿਉਂ ਹੋ ਕੇ ਪਾਣੀ ਕਿਉਂ ਸਟੋਰ ਇਕੱਠਾ ਹੁੰਦਾ ਹੈ? ਦੇਖੋ ਜੀ, ਉਹ ਦੁਕਾਨਦਾਰਾਂ ਦੇ ਦਬਾਅ ਕਾਰਨ ਚਾਰ ਚੁਫੇਰਿਓਂ ਗਲੀਆਂ ਜਿਹੜੀਆਂ ਉਹ ਪ੍ਰਧਾਨ ਨੇ ਆਪਦੇ ਅਸਰ ਰਸੂਖ ਵਾਲੇ ਬੰਦਿਆਂ ਦੇ ਕਾਰਨ ਚਾਰੇ ਦਰਵਾਜ਼ੇ ਜਿਹੜੇ ਆ ਉੱਚੇ ਕਰ ਦਿੱਤੇ। ਓਕੇ। ਉੱਚੇ ਕਰਕੇ ਤੇ ਮੰਡੀ ਜਿਹੜੀ ਆ ਉਹ ਨੀਵੀਂ ਹੋ ਗਈ। ਅੱਛਾ, ਜਦੋਂ ਮੰਡੀ ਨੀਵੀਂ ਹੋ ਗਈ, ਇੱਥੇ ਇੱਕ ਬਿਮਾਰੀ ਨਹੀਂ ਹੋਰ ਪਈ ਆ ਜੀ। ਉਹ ਇਹ ਪਈ ਆ ਜੀ, ਜਦੋਂ ਅਖੇ ਮੈਂ ਕਿਉਂ ਰਾਂ ਕੱਲੀ ਤੇ ਰਾਜੇ ਦੀ ਧੀ ਚੱਲੀ, ਮੈਂ ਕਿਉਂ ਰਾਂ ਕੱਲੀ ਵਾਲੀ ਬੁਝਾਰਤ ਸਾਬਤ ਹੋਈ। ਉੱਥੇ ਕੀ ਹੋਇਆ ਜੀ, ਇੱਕ ਆੜ੍ਹਤੀਏ ਨੇ ਮੰਨ ਲਓ ਵੀ 10 ਫੁੱਟ ਆਪਣੀ ਜਗ੍ਹਾ ਆੜ੍ਹਤ ਦੇ ਅੱਗੇ ਦੁਕਾਨ ਦੇ, 10 ਫੁੱਟ ਦੇ ਅੱਗੇ ਥੜਾ ਬਣਾ ਲਿਆ ਜੀ।
ਦੁਕਾਨ ਦੇ
ਤੇ 10 ਫੁੱਟ ਅੱਗੇ ਸ਼ਟਰ ਲਾ ਲਿਆ ਜੀ। 20-20 ਫੁੱਟ ਜਿਹੜੀ ਮੰਡੀ, ਅਨਾਜ ਮੰਡੀ ਦੀ ਜਗ੍ਹਾ ਹੈ, ਉਹ ਨਜਾਇਜ਼ ਕਬਜ਼ਿਆਂ ਹੇਠ ਆਣ ਕੇ ਥੜਿਆਂ ਕਾਰਨ ਉੱਚੀ ਹੋ ਗਈ। ਅੱਛਾ, ਜਿਹੜੀ ਮੰਡੀ ਆ, ਜਿੱਥੇ ਪਾਣੀ ਮੰਨ ਲਓ ਵੀ ਇੱਕ ਬਾਰਿਸ਼ ਨਾਲ ਪਾਣੀ ਫੁੱਟ ਫੁੱਟ ਖੜਨਾ ਸੀ, ਜਦੋਂ ਮੰਡੀ ਦਾ ਆਕਾਰ ਭੀੜਾ ਹੋ ਗਿਆ, ਮੰਡੀ ਬੌਣੀ ਹੋ ਗਈ, ਉੱਥੇ 4-4 ਫੁੱਟ ਤੱਕ ਪਾਣੀ ਖੜਨ ਲੱਗ ਗਿਆ। ਤੇ ਜਿਹੜੀਆਂ ਸੀਵਰੇਜ ਦੀਆਂ ਪਾਈਪਾਂ ਸੀ, ਉਹ ਅੱਗੇ ਹੀ ਉਸ ਢੰਗ ਨਾਲ ਪਈਆਂ ਸੀ ਵੀ ਕਿਤੋਂ ਛੋਟੀ ਪੈ ਗਈ, ਕਿਤੋਂ ਜ਼ਿਆਦਾ ਪੈ ਗਈ। ਅੱਛਾ, ਇਸ ਕਰਕੇ ਉਹ ਪਾਣੀ ਦੀ ਨਿਕਾਸੀ ਉਹ ਕਰ ਨਹੀਂ ਸਕਦੀਆਂ। ਤੇ ਕਈ ਦਿਨ ਜਦੋਂ ਕਿਤੇ ਖੇਤੀ ਫਸਲਾਂ ਦੇ ਦਿਨਾਂ 'ਚ ਮੀਂਹ ਪੈਂਦਾ, ਉਹ ਫਿਰ ਸਾਰੀ ਜਿਹੜੀ ਫਸਲ ਆ, ਇੱਥੇ ਕਈ ਵਾਰੀ ਉੱਗ ਪੈਂਦੀ, ਕਈ ਵਾਰੀ ਬੁਰਾ ਹਾਲ ਹੋ ਜਾਂਦਾ, ਜਿਹੜਾ ਉਹ ਪਾਣੀ ਦੀ ਨਿਕਾਸੀ ਨਹੀਂ ਨਿਕਲਦੀ। ਤੇ ਥੋੜ੍ਹੀ ਬਹੁਤੀ ਬਾਰਿਸ਼ ਨਾਲ ਗਲੀਆਂ ਉੱਚੀਆਂ ਹੋਣ ਕਰਕੇ ਸ਼ਹਿਰ ਸਾਰੇ ਦਾ ਪਾਣੀ ਰੁੜ੍ਹ ਕੇ ਜਾ ਕੇ ਉਹ ਅਨਾਜ ਮੰਡੀ 'ਚ ਪੈ ਜਾਂਦਾ। ਅੱਛਾ, ਤੁਸੀਂ ਦੂਸਰੀ ਗੱਲ ਕੀਤੀ ਸੀ ਵੀ ਇਹਦਾ ਭਲਾ ਹੋਵੇਗਾ ਕਿ ਨਹੀਂ ਹੋਵੇਗਾ। ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ, ਹੁਣ ਵੀ ਵਾਅਦੇ ਨਾਲ ਇਹ ਗੱਲ ਕਹਿਣਾ, ਜਿੰਨੇ ਮਰਜ਼ੀ ਨਗਰ ਕੌਂਸਲ ਪ੍ਰਧਾਨ ਆ ਜਾਣ, ਜਿੰਨੇ ਮਰਜ਼ੀ ਬਦਲ ਲੈਣ, ਪਰ ਜਿਹੜੀ ਮੰਡੀ ਬਰੀਵਾਲਾ ਹੈ ਨਾ, ਇਹਦਾ ਵਿਕਾਸ ਨਹੀਂ ਹੋ ਸਕਦਾ।
ਇਹਦਾ ਗੰਦ ਜਿਉਂ ਦਾ ਤਿਉਂ
ਜਿਉਂ ਦਾ ਤਿਉਂ ਹੀ ਬਣਿਆ ਰਹੂਗਾ। ਇਸ ਕਰਕੇ ਕਿਉਂਕਿ ਜਿਹੜੀ ਆਸੇ-ਪਾਸੇ ਆ ਖੇਤਰੀ ਲੋਕ ਆ, ਕਿਸਾਨਾਂ ਦੀਆਂ ਜ਼ਮੀਨਾਂ ਹੈ, ਤੇ ਪਹਿਲੀ ਗੱਲ ਤਾਂ ਇਹ ਜਿਹੜੇ ਐਮਸੀ ਪ੍ਰਧਾਨ ਆ, ਉਹ ਜੁਰਤ ਹੀ ਨਹੀਂ ਕਰਦੇ ਵੀ ਅਸੀਂ ਇੱਧਰ ਦੀ ਕਰਕੇ ਐ ਨੂੰ ਸੇਮ ਨਾਲਾ ਕੱਢ ਕੇ ਪਾਣੀ ਗੰਦੇ ਨਾਲੇ 'ਚ ਪਾ ਦਈਏ, ਇੱਧਰੋਂ ਪਾ ਦਈਏ ਉੱਧਰ। ਸੂਬੇ ਵਾਲੇ ਇਤਰਾਜ਼ ਕਰਦੇ ਆ ਕਿ ਅਸੀਂ ਇੱਕ ਖੇਤੀ ਸੈਕਟਰ ਨੂੰ ਪਾਣੀ ਲਾਉਣ ਵਾਲਾ ਸੂਆ ਜਿਹੜਾ ਉਹਦੇ 'ਚ ਗੈਰ ਕਾਨੂੰਨੀ ਢੰਗ ਨਾਲ ਪਾਣੀ ਪਾਈ ਜਾਂਦੇ ਆ। ਮੰਨ ਲਓ ਉਹ ਮਹਿਕਮੇ ਦੀ ਜਿਹੜੀ ਪਾਣੀ ਵਾਟਰ ਸਪਲਾਈ ਵਾਲਾ ਮਹਿਕਮਾ ਹੈ ਨਾ, ਇਹ ਤਾਂ ਉਹਦੀ ਦਰਿਆ ਦੇ ਲਈ ਆ, ਜੇ ਜੀ ਕਰੇ ਉਹ ਕੱਲ੍ਹ ਪਾਣੀ ਰੋਕ ਦੇਣਗੇ। ਇਹੀ ਪਾਣੀ ਜਿਹੜਾ ਇਹ ਛੱਪੜ ਆ ਜਿਹੜਾ ਉਹ ਜਿਵੇਂ ਅੱਗੇ ਪਿੰਡ 'ਚ ਫਿਰਦਾ, ਇਹ ਹੋਰ ਵੀ ਜ਼ਿਆਦਾ ਫਿਰੂਗਾ। ਇਸ ਕਰਕੇ ਮੈਂ ਨਹੀਂ ਆਸ ਰੱਖ ਕੇ ਤੇ ਕਿਸੇ ਨੂੰ ਕੋਈ ਭਰੋਸਾ ਤੇ ਵਿਸ਼ਵਾਸ ਨਹੀਂ ਦਿੰਦਾ ਵੀ ਜਿਹੜਾ ਮਰਜ਼ੀ ਨਗਰ ਕੌਂਸਲ ਪ੍ਰਧਾਨ ਚੁਣ ਲਓ, ਜਿਹਨੂੰ ਮਰਜ਼ੀ ਬਣਾ ਲਓ, ਪਰ ਮੰਡੀ ਬਰੀਵਾਲਾ ਦਾ ਜਿਹੜਾ ਗੰਦੇ ਪਾਣੀ ਦਾ ਨਿਕਾਸ ਆ, ਉਹ ਕਦੇ ਨਹੀਂ ਹੋ ਸਕਦਾ। ਆਹੀ ਇੰਟਰਵਿਊ, ਆਹੀ ਟਾਈਮ, ਆਹੀ ਤੁਸੀਂ ਸਭ ਕੁਝ ਨੋਟ ਕਰ ਲਓ। ਜਿੱਦਣ ਇਹ ਹੋ ਗਿਆ, ਮੈਨੂੰ ਉਸ ਦਿਨ ਬੁਲਾ ਕੇ ਕਹਿ ਦਿਓ ਵੀ ਤੁਸੀਂ ਆਹ ਗੱਲ ਕਹੀ ਸੀ ਤੇ ਇੱਥੇ ਐਂ ਹੋ ਗਿਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ SATNAM SINGH ਜੀ। ਚਲੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਵਿੱਚ ਪ੍ਰਧਾਨ ਨਵੇਂ ਬਣਨਗੇ, ਐਮਸੀ ਨਵੇਂ ਬਣਨਗੇ, ਕੀ ਹੁੰਦਾ ਹੈ। ਔਰ ਦਰਸ਼ਕਾਂ ਨੂੰ ਵੀ ਬੇਨਤੀ ਹੈ ਵੀ ਆਪਦੇ ਆਪਦੇ ਜਿਹੜੇ ਆ ਵਿਚਾਰ ਕਮੈਂਟ।